ਆਪ ਸਭ ਦਾ ਸਾਡੇ YouTube channel ਤੇ ਸਵਾਗਤ ਹੈ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਘੰਟੀ ਬਟਨ ਵਜਾਉਣਾ ਨਾ ਭੁੱਲਣਾ, ਘੰਟੀ ਬਟਨ ਵਜਾਉਣਾ ਨਾ ਭੁੱਲਣਾ। ਇਸ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੇ ਨੋਟੀਫਿਕੇਸ਼ਨ ਆ ਜਾਣਗੇ। ਚਲੋ ਅੱਜ ਦੀ ਕਹਾਣੀ ਸ਼ੁਰੂ ਕਰਦੇ ਹਾਂ। ਅੱਜ ਤੁਹਾਨੂੰ ਅਸੀਂ ਦੱਸਾਂਗੇ ਜਠੇਰੇ ਕੀ ਹੁੰਦੇ ਹਨ ਜਾਂ ਜਠੇਰਿਆਂ ਦੀ ਪੂਜਾ ਕਿਉਂ ਕੀਤੀ ਜਾਂਦੀ ਹੈ। ਚਲੋ ਵੀਡੀਓ ਸ਼ੁਰੂ ਕਰਦੇ ਹਾਂ। ਜਠੇਰੇ ਸਾਡੇ ਪੁਰਾਣੇ ਬਜ਼ੁਰਗ ਹੁੰਦੇ ਹਨ, ਜਿਨ੍ਹਾਂ ਨੂੰ ਅਸੀਂ ਪੂਜਦੇ ਹਾਂ, ਉਹਨਾਂ ਨੂੰ ਜਠੇਰੇ ਕਿਹਾ ਜਾਂਦਾ ਹੈ। ਜਠੇਰੇ ਦਾ ਅਰਥ ਸਾਡੀ ਪੁਰਾਣੀ ਪੀੜ੍ਹੀ ਹੁੰਦੀ ਹੈ। ਉਹਨਾਂ ਦੇ ਘਰ ਜਦੋਂ ਕੋਈ ਪਹਿਲਾ ਬੱਚਾ ਪੈਦਾ ਹੁੰਦਾ ਹੈ, ਉਸ ਦਾ ਉਸ ਨੂੰ ਜੇਠਾ ਕਿਹਾ ਜਾਂਦਾ ਹੈ। ਜਦੋਂ ਉਹ ਬੱਚਾ ਵੱਡਾ ਹੋ ਕੇ ਭਗਤੀ ਕਰ ਲੈਂਦਾ ਹੈ ਅਤੇ ਆਪਣੀ ਸਾਰੀ ਜ਼ਿੰਦਗੀ ਭਗਤੀ ਵਿੱਚ ਲਾ ਦਿੰਦਾ ਹੈ ਤੇ ਰੱਬ ਨੂੰ ਰੱਬ ਨੂੰ ਪਾ ਲੈਂਦਾ ਹੈ, ਤਾਂ ਉਸ ਦੀ ਮ੍ਰਿਤੂ ਤੋਂ ਬਾਅਦ ਉਸ ਦੀ ਮੜ੍ਹੀ ਜਾਂ ਮੰਦਰ ਬਣਾ ਦਿੱਤਾ ਜਾਂਦਾ ਹੈ। ਉਸ ਨੂੰ ਜਠੇਰੇ ਕਿਹਾ ਜਾਂਦਾ ਹੈ। ਸਾਡੇ ਪੁਰਾਣੇ ਬਜ਼ੁਰਗਾਂ ਨੇ ਬਹੁਤ ਜ਼ਿਆਦਾ ਤਪੱਸਿਆ ਕੀਤੀ ਅਤੇ ਨਾਮ ਅਤੇ ਸ਼ੋਹਰਤ ਵੀ ਪ੍ਰਾਪਤ ਕੀਤੀ ਅਤੇ ਉਸ ਭਗਵਾਨ ਦੀ ਬੰਦਗੀ ਕਰਕੇ ਸ਼ਕਤੀ ਪਾ ਕੇ ਆਪਣੇ ਜੀਵਨ ਨੂੰ ਸਫਲ ਬਣਾਇਆ। ਉਹਨਾਂ ਦੇ ਇਸ ਧਰਤੀ ਤੋਂ ਜਾਣ ਤੋਂ ਬਾਅਦ ਸਾਡੇ ਪਰਿਵਾਰਾਂ ਨੇ ਉਹਨਾਂ ਦੀ ਯਾਦ ਨੂੰ ਜਾਂ ਉਹਨਾਂ ਨੂੰ ਯਾਦ ਰੱਖਣ ਲਈ ਉਹਨਾਂ ਦੀਆਂ ਮੜ੍ਹੀਆਂ ਬਣਾ ਲਈਆਂ ਅਤੇ ਆਪਣੇ ਬੱਚਿਆਂ ਨੂੰ ਉਹਨਾਂ ਮਹਾ ਮਹਾਂਪੁਰਸ਼ਾਂ ਜਾਂ ਫਕੀਰਾਂ ਬਾਰੇ ਦੱਸਣ ਲਈ ਉਹਨਾਂ ਦੇ ਮੰਦਰ ਜਾਂ ਮੜ੍ਹੀਆਂ ਬਣਾ ਲਈਆਂ ਅਤੇ ਹੌਲੀ ਹੌਲੀ ਉਹਨਾਂ ਨੂੰ ਜਠੇਰਿਆਂ ਦੇ ਨਾਮ ਨਾਲ ਜਾਣਨ ਲੱਗੇ ਅਤੇ ਉਹਨਾਂ ਦੀ ਜਠੇਰਿਆਂ ਦੇ ਨਾਮ ਨਾਲ ਪੂਜਾ ਹੋਣ ਲੱਗੀ। ਜਠੇਰਿਆਂ ਦੀ ਪੂਜਾ ਬਹੁਤ ਕੀਤੀ ਜਾਂਦੀ ਹੈ। ਤੁਸੀਂ ਦੇਖਿਆ ਹੋਣਾ ਹੈ ਕਿ ਵੱਡੇ ਵੱਡੇ ਮੰਦਰ ਜਠੇਰਿਆਂ ਦੇ ਬਣੇ ਹਨ ਅਤੇ ਜਠੇਰਿਆਂ 'ਤੇ ਬੜੇ ਬੜੇ ਕਲਾਕਾਰ ਲਾਏ ਜਾਂਦੇ ਹਨ ਅਤੇ ਲੰਗਰ ਚਲਾਏ ਜਾਂਦੇ ਹਨ ਤੇ ਆਪਣੇ ਬਜ਼ੁਰਗਾਂ ਨੂੰ ਯਾਦ ਕੀਤਾ ਜਾਂਦਾ ਹੈ। ਜਠੇਰਿਆਂ ਦੀ ਪੂਜਾ ਬਹੁਤ ਪੁਰਾਣੇ ਸਮੇਂ ਤੋਂ ਚੱਲਦੀ ਆ ਰਹੀ ਹੈ। ਜਠੇਰਿਆਂ ਦੀ ਪੂਜਾ ਕਰਨੀ ਬਹੁਤ ਵਧੀਆ ਹੁੰਦੀ ਹੈ, ਕਿਉਂਕਿ ਜਠੇਰਿਆਂ ਨੇ ਸਾਨੂੰ ਇਸ ਧਰਤੀ ਉੱਤੇ ਲਿਆਂਦਾ ਹੈ। ਜਠੇਰਿਆਂ ਦਾ ਸਾਡੇ ਜੀਵਨ ਵਿੱਚ ਬਹੁਤ ਮਹੱਤਵਪੂਰਨ ਅੰਗ ਹੈ। ਜਿਵੇਂ ਦਰੱਖਤ ਨੂੰ ਖੜ੍ਹਾ ਹੋਣ ਵਿੱਚ ਉਸਦੀ ਜੜ੍ਹ ਮਦਦ ਕਰਦੀ ਹੈ, ਇਸ ਤਰ੍ਹਾਂ ਸਾਨੂੰ ਇਸ ਦੁਨੀਆ 'ਤੇ ਲਿਆਉਣ ਵਿੱਚ ਜਠੇਰਿਆਂ ਜਾਂ ਸਾਡੇ ਬੜੇ ਬਜ਼ੁਰਗਾਂ ਦਾ ਯੋਗਦਾਨ ਹੈ। ਜੈ ਹੋ ਜਠੇਰਿਆਂ ਦੀ। ਤੁਸੀਂ ਦੇਖਿਆ ਹੋਣਾ ਹੈ ਕਿ ਜ਼ਿਆਦਾਤਰ ਜਠੇਰੇ ਖੇਤਾਂ ਜਾਂ ਨਹਿਰਾਂ ਦੇ ਕੰਢਿਆਂ 'ਤੇ ਹੁੰਦੇ ਹਨ। ਇਸ ਦਾ ਇਹ ਕਾਰਨ ਹੈ ਕਿ ਸਾਡੇ ਪੁਰਾਣੇ ਸਿਆਣੇ ਬਜ਼ੁਰਗ ਖੁੱਲ੍ਹੇ ਅਤੇ ਸਾਫ਼ ਵਾਤਾਵਰਨ ਵਿੱਚ ਰਹਿਣਾ ਪਸੰਦ ਕਰਦੇ ਸਨ। ਉਹ ਉੱਥੇ ਆਪਣੇ ਆਪਣੇ ਘਰ ਦੇ ਕੰਮ ਵੀ ਕਰਦੇ ਸਨ, ਨਾਲ ਪਸ਼ੂ ਵੀ ਪਾਲਦੇ ਸਨ ਅਤੇ ਨਾਲ ਪਰਮਾਤਮਾ ਦੀ ਭਗਤੀ ਵੀ ਕਰਦੇ ਸਨ। ਜਦੋਂ ਉਹ ਇਸ ਦੁਨੀਆ ਤੋਂ ਚਲੇ ਗਏ ਤਾਂ ਸਾਡੇ ਪਰਿਵਾਰ ਦੇ ਮੈਂਬਰਾਂ ਨੇ ਉਹਨਾਂ ਦੀ ਯਾਦ ਵਿੱਚ ਮੜ੍ਹੀਆਂ ਬਣਾ ਦਿੱਤੀਆਂ ਅਤੇ ਉਸਨੂੰ ਜਠੇਰੇ ਕਹਿਣ ਲੱਗ ਪਏ। ਜਠੇਰਿਆਂ ਦੀ ਪੂਜਾ ਜ਼ਰੂਰ ਕਰਨੀ ਚਾਹੀਦੀ ਹੈ। ਅਸੀਂ ਕੁਝ ਪੁਰਾਣੇ ਬਜ਼ੁਰਗਾਂ ਤੋਂ ਸੁਣਿਆ ਹੈ ਕਿ ਜਦੋਂ ਜਠੇਰੇ ਨਾਰਾਜ਼ ਹੋ ਜਾਣ, ਉਹਨਾਂ ਨੂੰ ਮਨਾਉਣਾ ਬਹੁਤ ਔਖਾ ਹੋ ਜਾਂਦਾ ਹੈ। ਜਠੇਰੇ ਨਾਰਾਜ਼ ਹੋ ਜਾਣ ਤਾਂ ਘਰ ਵਿੱਚ ਸਭ ਵਿਅਕਤੀ ਬਿਮਾਰ ਰਹਿਣ ਲੱਗ ਜਾਂਦੇ ਹਨ ਜਾਂ ਸਾਡੇ ਪਸ਼ੂ ਪੰਛੀ ਬਿਮਾਰ ਰਹਿਣ ਲੱਗ ਪੈਂਦੇ ਹਨ। ਉਦੋਂ ਜਠੇਰਿਆਂ ਨੂੰ ਯਾਦ ਕੀਤਾ ਜਾਂਦਾ ਹੈ ਅਤੇ ਜਦੋਂ ਵੀ ਘਰ ਵਿੱਚ ਕੋਈ ਵੀ ਨਵਾਂ ਸਮਾਨ ਲਿਆਂਦਾ ਜਾਂਦਾ ਹੈ ਤਾਂ ਜਠੇਰਿਆਂ ਨੂੰ ਯਾਦ ਕਰਨਾ ਜ਼ਰੂਰੀ ਹੁੰਦਾ ਹੈ। ਜਾਂ ਘਰ ਵਿੱਚ ਨਵੀਂ ਮੱਝ ਸੂੰਦੀ ਹੈ ਤਾਂ ਉਸ ਦਾ ਦੁੱਧ ਸਭ ਤੋਂ ਪਹਿਲਾਂ ਜਠੇਰਿਆਂ ਉੱਤੇ ਚੜ੍ਹਾਇਆ ਜਾਂਦਾ ਹੈ ਅਤੇ ਜਠੇਰਿਆਂ ਨੂੰ ਮਨਾਇਆ ਜਾਂਦਾ ਹੈ। ਜਠੇਰੇ ਆਪਣੀ ਕਿਰਪਾ ਕਰਦੇ ਹਨ। ਜੇ ਜੇ ਕੋਈ ਪਰਿਵਾਰ ਜਠੇਰਿਆਂ ਨੂੰ ਨਾ ਮੰਨੇ ਤਾਂ ਉਸ ਘਰ ਵਿੱਚ ਦੁੱਖ ਦਲਿੱਦਰ ਰਹਿੰਦੇ ਹਨ ਅਤੇ ਉਹ ਵਿਅਕਤੀ ਜ਼ਿਆਦਾਤਰ ਬਿਮਾਰ ਹੀ ਰਹਿੰਦੇ ਹਨ। ਇਸ ਲਈ ਜਦੋਂ ਵੀ ਕੋਈ ਘਰ ਵਿੱਚ ਵਿਆਹ ਸ਼ਾਦੀ ਹੁੰਦਾ ਹੈ ਤਾਂ ਸਭ ਤੋਂ ਪਹਿਲਾਂ ਜਠੇਰਿਆਂ ਦੇ ਨਾਮ ਤੇ ਪ੍ਰਸ਼ਾਦ ਵੰਡਿਆ ਜਾਂਦਾ ਹੈ ਅਤੇ ਵਿਆਹ ਦਾ ਕਾਰਡ ਸਭ ਤੋਂ ਪਹਿਲਾਂ ਜਠੇਰੇ ਉੱਤੇ ਰੱਖਣਾ ਰੱਖਦੇ ਹਨ ਅਤੇ ਉਹਨਾਂ ਨੂੰ ਮਨਾਇਆ ਜਾਂਦਾ ਹੈ। ਬਾਅਦ ਵਿੱਚ ਢੋਲ ਅਤੇ ਢਮੱਕਿਆਂ ਨਾਲ ਜਠੇਰੇ ਵੀ ਮਨਾਏ ਜਾਂਦੇ ਹਨ। ਜੈ ਹੋ ਬੜੇ ਵਡੇਰਿਆਂ ਦੀ। ਪੀਰਾਂ ਫਕੀਰਾਂ ਦੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਘੰਟੀ ਬਟਨ ਵਜਾਉਣਾ ਨਾ ਭੁੱਲਣਾ।